Welcome back to my channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਮੰਮੀ ਆਈ ਆ ਅੱਜ ਮੇਰੀ ਤੇ ਗੁੜੀਆ ਰਾਣੀ ਸੋ ਰਹੀ ਆ। ਔਰ ਮੰਮੀ ਆਈ ਆ, ਬਾਬੂ ਕੋ ਖੜਾ। ਉਹ ਹਨਾ ਬਾਬੂ ਦੇ ਜਿਹੜੇ ਕੱਪੜੇ ਸੀਗੇ ਲੈ ਕੇ ਆਏ, ਉਹ ਛੋਟੇ ਨਿਕਲੇ, ਇਸ ਲਈ ਫਿਰ ਮੰਮੀ, ਮੈਂ ਕਿਹਾ ਮੰਮੀ ਹੁਣ ਹੁਣ ਬਦਲ ਹੋ ਜਾਣੀ, ਬਾਅਦ ਚੋਂ ਨਾ ਬਦਲ ਨਹੀਂ ਹੋਣੀ, ਤਾਂ ਇਸ ਲਈ ਫਿਰ ਬਦਲਾਣ ਕੱਪੜੇ ਲੈਣ ਆਏ ਆ, ਮੁੜ ਕੇ ਫਿਰ ਬਦਲਾਣੇ ਆ, ਤਾਂ ਮੈਂ ਕਿਹਾ ਵੱਡੇ ਲੈ ਆਇਓ ਥੋੜ੍ਹੇ ਜਿਹੇ, ਤੇ ਬਸ ਉਹੀ ਲੈਣ ਆਏ ਆ। ਸਾਡਾ ਹਜੇ ਟਾਈਮ ਨਹੀਂ ਲੱਗਦਾ ਲੁਧਿਆਣੇ ਜਾਣ ਦਾ, ਗਰਮੀ ਬਹੁਤ ਆ। ਤੇ ਮੈਂ ਬਣਾਉਣ ਲੱਗੀ ਹਾਂ ਅੱਜ ਅੰਬੀਆਂ ਦਾ ਸ਼ੀਸ਼ਾ, ਜਿਹਨੂੰ ਮਲਾਂਜੀ ਵੀ ਕਹਿ ਲੈਂਦੇ, ਮਾਂਜੀ ਕੁਛ ਵੀ ਕਹਿ ਲੈਂਦੇ ਆ, ਤੇ ਮਟਰ ਦੀ ਸਬਜ਼ੀ, ਆਲੂ ਮਟਰ, ਆਲੂ ਮਟਰ ਦੀ ਸਬਜ਼ੀ ਬਣਾਉਂਗੀ। ਫਿਲਹਾਲ ਤਾਂ ਪਹਿਲਾਂ ਮੈਂ ਨਾ ਆਹ ਬਣਾ ਲਵਾਂ ਇਹਨੂੰ। ਅੰਬੀਆਂ ਨੂੰ ਕਰ ਲਿਆ ਹੈ ਮੈਂ ਸਾਰਾ, ਤੇ ਇਹਦੇ ਵਿੱਚ ਹੁਣ ਮੈਂ ਪਿਆਜ਼ ਵਗੈਰਾ ਪਾਉਂਗੀ, ਠੰਡਾ ਹੋਣ ਲਈ ਰੱਖ ਲੂੰਗੀ। ਸ਼ਾਮ ਦਾ ਟਾਈਮ ਹੋ ਗਿਆ ਆ ਔਰ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਸਾਰੇ ਆਪਣਾ ਧਿਆਨ ਰੱਖੋ, ਏਡੀ ਜ਼ਿਆਦਾ ਗਰਮੀ ਵੱਧ ਰਹੀ ਆ, ਬਹੁਤ ਜ਼ਿਆਦਾ ਗਰਮੀ ਹੋ ਰਹੀ ਆ। ਸਾਡੀ ਰਸੋਈ ਉੱਧਰਲੀ ਸਾਈਡ ਆ ਨਾ, ਕਿਚਨ, ਤੇ ਬੁਰਾ ਹਾਲ ਹੋ ਜਾਂਦਾ ਉੱਧਰ। ਤੇ ਬਾਕੀ ਦੇਖੋ ਪਸੀਨਾ ਕਿੰਨਾ ਆਇਆ, ਬਹੁਤ ਬੁਰਾ ਹਾਲ ਵਾ। ਤੇ 8 ਵੱਜਣ ਵਾਲੇ ਆ। ਮੈਂ ਕਿਹਾ ਫਟਾਫਟ ਆਪਣਾ ਪਹਿਲਾਂ ਖਾਣ ਪੀਣ ਦਾ ਜਿਹੜਾ ਇੰਤਜ਼ਾਮ ਆ ਉਹ ਕਰ ਲਵਾਂ, ਤੇ ਉਸ ਤੋਂ ਬਾਅਦ ਫਿਰ ਦੇਖਦੇ ਹਾਂ। ਤੇ ਮਹਿੰਦੀ ਵੀ ਲਵਾਉਣੀ ਆ ਮੈਂ ਕੱਲ੍ਹ ਮੰਮੀ ਤੋਂ ਮਹਿੰਦੀ ਲਵਾਉਂਗੀ ਆਪਣੀ ਤੋਂ। ਵਾਲ ਚਿੱਟੇ ਹੋਏ ਪਏ ਆ। ਮਹਿੰਦੀ ਲੈ ਕੇ ਆਂਦੀ ਆ, ਮੈਂ ਤੁਹਾਨੂੰ ਦਿਖਾਣੀ ਆ ਮਹਿੰਦੀ। ਖਲਾਰਾ ਹਜੇ ਇੱਦਾਂ ਹੀ ਪਿਆ ਆ, ਇਗਨੋਰ ਕਰਿਓ। ਭੁਜੀਆ ਲਿਆਂਦਾ ਸੀ ਕੱਲ੍ਹ, ਤੇ ਇਹ ਆ ਮਹਿੰਦੀ ਦਾ ਮੈਂ ਪੈਕਟ ਲੈ ਕੇ ਆਈ ਆ ਨੇਹਾ, ਇਹ ਲਗਾਉਂਗੀ ਮੈਂ ਵਾਲਾਂ ਤੇ। ਤੇ ਇਹਦੇ ਨਾਲ ਹੈ ਨਾ ਇਹ ਵਾਲਾ ਲੈ ਕੇ ਆਈ ਆ ਰੀਠਾ। ਵੈਸੇ ਤਾਂ ਮੈਂ ਰੀਠਾ, ਆਮਲਾ, ਸ਼ਿਕਾਕਾਈ, ਇੱਕ ਮਿਕਸ ਪਾਊਡਰ ਆਉਂਦਾ, ਉਹ ਲੈਂਦੀ ਹੁੰਦੀ, ਪਰ ਉਹ ਨਾ ਸ਼ੋਪ ਕੱਲ੍ਹ ਬੰਦ ਹੋ ਗਈ ਸੀਗੀ। ਤੇ ਮੈਨੂੰ ਮਹਿੰਦੀ ਜ਼ਰੂਰੀ ਹੈ ਸਿਰ 'ਤੇ ਲਗਾਉਣੀ, ਕਿਉਂਕਿ ਮੰਮੀ ਆਏ ਆ, ਮੰਮੀ ਲਗਾ ਸਕਦੇ। ਮੇਰੇ ਵਾਲ ਜਿੱਦਾਂ ਤੁਹਾਨੂੰ ਪਤਾ ਹੀ ਬਹੁਤ ਭਾਰੀ ਹੈ, ਇਸ ਲਈ ਮਹਿੰਦੀ ਲੱਗਣੀ ਨਹੀਂ ਕਿਸੇ ਕੋਲ, ਮੰਮੀ ਲਗਾਉਂਗੇ। ਤੇ ਮੈਨੂੰ ਫਿਰ ਜ਼ਰੂਰੀ ਲਿਆਉਣੇ ਪਿਆ। ਫਿਰ ਮੈਂ ਰੀਠੇ ਦਾ ਹੀ ਪਾਊਡਰ ਲੈ ਆਈ ਤੇ ਆਹ ਵਾਲੀ ਮਹਿੰਦੀ ਲਿਆਈ ਆ। ਹੁਣ ਇਹ ਰਾਤ ਨੂੰ ਭਿਉਂਗੀ ਮੰਮੀ, ਫਿਰ ਸਵੇਰੇ ਸਵੇਰੇ ਲਗਾ ਦੂੰਗੀ। ਤੇ ਇਹ ਲਿਆਂਦੇ ਸੀ ਥੋੜ੍ਹੇ ਜਿਹੇ ਤਲਣ ਵਾਲੇ, ਇਹ ਵਧੀਆ ਲੱਗੇ ਮੈਨੂੰ, ਪਾਸਤਾ ਟਾਈਪ ਦੀ ਸ਼ੇਪ ਬਣੀ ਹੋਈ ਆ, ਇਹ ਵਾਲੇ ਲਿਆਂਦੇ ਸੀ। ਤੇ ਇਹ ਸਮਾਨ ਹਜੇ ਇੱਦਾਂ ਹੀ ਪਿਆ ਆ।
ਇਸ ਤੋਂ ਅੱਛਾ ਤਾਂ ਪਾਸਤਾ ਲਿਆਂਦਾ।
ਓ ਜੈਸਾ ਹੀ ਜਾਂਦੇ।
ਮੰਮੀ, ਹੈਲੋ ਕਰ।
ਬਾਏ।
ਪਹਿਲਾਂ ਹੈਲੋ ਕਰੀ ਦੀ ਹੁੰਦੀ, ਬਾਅਦ ਚ ਬਾਏ।
ਹੈਲੋ ਕਿੱਦਾਂ?
ਏਦਾਂ ਕਹਿੰਦੇ ਹੈਲੋ।
ਹੈਲੋ।
ਕਿਵੇਂ ਹੋ ਤੁਸੀਂ ਸਾਰੇ ਬੋਲ।
ਠੀਕ ਠਾਕ, ਵਧੀਆ।
ਕਿ ਮੇਰੀ ਕੁੜੀ ਨੂੰ ਸਪੋਰਟ ਕਰੋ।
ਮੇਰੀ ਕੁੜੀ ਨੂੰ ਸਪੋਰਟ ਕਰੋ, ਲਾਈਕ ਕਰੋ, ਵਧੀਆ ਵਧੀਆ ਲਾਈਕ।
ਸਬਸਕ੍ਰਾਈਬ ਕਰੋ।
ਲਾਈਕ ਕਰੋ।
ਸਬਸਕ੍ਰਾਈਬ ਵੀ।
ਕਿੱਦਾਂ?
ਸਬਸਕ੍ਰਾਈਬ।
ਮੈਂ ਕਹਿਣੀ ਆ।
ਕਈ ਸਬਸਕ੍ਰਾਈਬ, ਜੋ ਕਹਿਣੇ ਆਂਦਾ ਕਹਿ ਦੋ।
ਲਾਈਕ ਕਰੋ।
ਸਬਸਕ੍ਰਾਈਬ।
ਸਬਸਕ੍ਰਾਈਬ ਚਲੋ।
ਤੇ ਹੁਣ ਬਸ ਸਬਜ਼ੀ ਰੋਟੀ ਦੀ ਤਿਆਰੀ ਕਰਨ ਲੱਗੇ ਆ ਆਪਾਂ।
ਰੋਟੀ ਤਿਆਰੀ ਕਰਨ ਲੱਗੇ ਆ।
ਹਾਂ, ਤੇ ਹੁਣ
ਸੁੱਤੀ ਪਈ ਆ।
ਅੱਧਾ ਸਬਸਕ੍ਰਾਈਬ।
ਹਾਂ, ਤੇ ਪਹਿਲਾਂ ਮੈਂ ਉਹ ਆਪਣੀ ਬਣਾ ਲਵਾਂ, ਛਿੱਛਾ ਮਲਾਂਜੀ ਜੋ ਵੀ ਆ, ਉਹ ਪਹਿਲਾਂ ਤਿਆਰ ਕਰ ਲਵਾਂ।
ਆਹ ਲਾਹ ਦੇਵਾਂ ਗੋਟਾ ਜਿਹਾ, ਆਹ ਲਾਹਣਾ ਆ ਮੈਂ ਤਾਂ, ਮੈਨੂੰ ਨੀ ਚੰਗਾ ਲੱਗਿਆ।
ਲਾਹ ਦੇ ਬੜੇ।
ਹੈਂ?
ਸਹੀ ਲੱਗਦਾ ਵੈਸੇ।
ਘਰੇ ਜਾ ਕੇ ਲਾਉਂਗੀ। ਸਹੀ ਲੱਗਦਾ?
ਹਾਂ, ਸਹੀ ਤਾਂ।
ਸਹੀ ਆ।
ਸਹੀ ਆ। ਫਿਰ ਰਹਿਣ ਦੇ, ਜੇ ਭਾਊ ਨੇ ਕਹਿ ਤਾ ਸਹੀ ਆ ਤਾਂ ਫਿਰ ਸਹੀ ਆ।
ਤੇ ਚਲੋ ਫਿਰ ਪਹਿਲਾਂ ਫਟਾਫਟ ਬਣਾ ਲਈਏ, ਫਿਰ ਤੁਹਾਨੂੰ ਥੋੜ੍ਹੀ ਦੇਰ ਚ ਮਿਲਦੇ ਆ।
ਵਧੀਆ ਲੱਗਦਾ ਦੀ।
ਤੁਸੀਂ ਮੇਰੀ ਮੰਮੀ ਨਾਲ ਮਿਲ ਹੀ ਲਏ ਹੋਵੋਗੇ ਤੇ ਮੈਂ ਆ ਗਈ ਹਾਂ ਸਿੱਧਾ ਕਿਚਨ 'ਚ। ਕਿਚਨ 'ਚ ਮੈਂ ਬਣਾਉਣ ਲੱਗੀ ਹਾਂ ਛਿੱਛਾ। ਛਿੱਛਾ ਵੀ ਬੋਲ ਦਿੰਦੇ ਆ, ਮਲਾਂਜੀ ਵੀ ਬੋਲ ਦਿੰਦੇ ਆ, ਮਾਂਜੀ ਵੀ ਬੋਲ ਦਿੰਦੇ ਆ। ਹੋਰ ਪਤਾ ਨਹੀਂ ਅਲੱਗ-ਅਲੱਗ ਸ਼ਹਿਰਾਂ 'ਚ ਅਲੱਗ-ਅਲੱਗ ਇਹ ਚੀਜ਼ ਬੋਲਦੇ, ਪਰ ਅਸੀਂ ਇੱਧਰ ਛਿੱਛਾ ਬੋਲਦੇ ਹਾਂ ਜਾਂ ਮਲਾਂਜੀ। ਵੈਸੇ ਤਾਂ ਮੈਂ ਛਿੱਛਾ ਹੀ ਬੋਲਦੀ ਹਾਂ ਇਹਨੂੰ। ਤੇ ਇਹ ਬਹੁਤ ਵਧੀਆ ਗਰਮੀਆਂ 'ਚ ਹੀ ਬਣਦਾ ਆ। ਬਸ ਆਪਣਾ ਜੋ ਹੈਗਾ ਅੰਬੀਆਂ ਨੂੰ ਉਬਾਲ ਲਓ, ਉਬਾਲ ਕੇ ਮਤਲਬ ਜਿੱਦਾਂ ਉਹਨੂੰ ਨਰਮ ਕਰ ਲਓ ਨਾ, ਉਬਾਲ ਕੇ ਇੱਕ ਦੋ ਸੀਟੀਆਂ ਵਜਵਾ ਲਓ ਜਾਂ ਤੁਸੀਂ ਪਤੀਲੀ 'ਚ ਵੀ ਉਬਾਲ ਸਕਦੇ ਹੋ। ਉਬਾਲ ਕੇ ਤੇ ਉਹਦਾ ਨਾ ਸਾਰਾ ਗੁੱਦਾ ਜਿਹਾ ਉਹ ਕੱਢ ਲੈਣਾ ਪਾਣੀ 'ਚ, ਠੰਡੇ ਪਾਣੀ 'ਚ। ਤੇ ਠੰਡੇ ਪਾਣੀ 'ਚ ਗੁੱਦਾ ਕੱਢ ਲੈਣਾ ਔਰ ਜਿਹੜੇ ਛਿੱਲੜ ਉਹਦੇ ਉਹ ਵੀ ਚੰਗੀ ਤਰ੍ਹਾਂ ਮੈਸ਼ ਕਰਕੇ ਛਿੱਲੜ ਅਲੱਗ ਮਤਲਬ ਸਿੱਟ ਦੇਣੀ, ਛਿੱਲੜ ਨਹੀਂ ਵਿੱਚ ਪਾਣੀ ਔਰ ਜਿਹੜੀ ਗੁਟਕੀ ਆ ਉਹ ਵਿੱਚ ਹੀ ਰੱਖਣੀ ਆ, ਕਿਉਂਕਿ ਗੁਟਕੀ ਦਾ ਹੀ ਸਵਾਦ ਹੁੰਦਾ ਆ। ਤੇ ਜਾਂ ਉਹ ਗੁੱਦਾ ਹੁੰਦਾ ਜਿਹੜਾ ਅੰਬੀ ਦਾ ਹੁੰਦਾ ਉਹ ਵਾਲਾ ਨਾ ਅੰਬਾਂ ਦਾ। ਤੇ ਬਸ ਮੈਂ ਇਹ 'ਚ ਪਿਆਜ਼ ਵੀ ਕੱਟ ਕੇ ਪਾਏ ਸੀ। ਕਈ ਲੋਕ ਪਿਆਜ਼ ਪਾਉਂਦੇ ਆ ਔਰ ਕਈ ਨਹੀਂ ਪਾਉਂਦੇ, ਬਟ ਮੈਂ ਜਦੋਂ ਬਣਾਉਂਦੀ ਹਾਂ ਨਾ ਛਿੱਛਾ ਤੇ ਮੈਂ ਪਿਆਜ਼ ਜ਼ਰੂਰ ਪਾਉਂਦੀ ਹਾਂ, ਕਿਉਂਕਿ ਮੈਨੂੰ ਬਹੁਤ ਸਵਾਦ ਲੱਗਦਾ, ਖੱਟਾ ਮਿੱਠਾ ਵਧੀਆ ਲੱਗਦਾ। ਤੇ ਜੀਰੇ ਨੂੰ ਮੈਂ ਭੁੰਨ ਲਿਆ, ਜੀਰੇ ਦਾ ਭੁੰਨ ਕੇ ਇਹ 'ਚ ਮਸਾਲਾ ਪਾਉਂਗੀ ਤੇ ਚੀਨੀ ਪਾ ਦਿੱਤੀ। ਵੈਸੇ ਤਾਂ ਅੰਬੀ ਖੱਟੀ ਮਿੱਠੀ ਹੁੰਦੀ, ਪਰ ਫਿਰ ਵੀ ਮੈਂ ਟੇਸਟ ਦੇ ਅਨੁਸਾਰ ਚੀਨੀ ਪਾਉਂਦੀ ਹੁੰਦੀ ਹਾਂ, ਚੀਨੀ ਵਧੀਆ ਲੱਗਦੀ ਆ। ਕਈ ਚੀਨੀ ਪਾਉਂਦੇ ਆ, ਕਈ ਨਹੀਂ ਪਾਉਂਦੇ, ਕਈ ਪਾ ਵੀ ਲੈਂਦੇ ਆ। ਤੇ ਮਸਾਲੇ ਪਾ ਲਏ ਸੀਗੇ, ਨਮਕ, ਕਾਲਾ ਨਮਕ ਵੀ ਪਾਇਆ ਔਰ ਦੂਸਰਾ ਵੀ ਪਾਇਆ ਤੇ ਹੋਰ ਚਾਟ ਮਸਾਲਾ ਵੀ ਥੋੜ੍ਹਾ ਜਿਹਾ ਪਾਇਆ ਸੀ। ਤੇ ਇਹ ਦੇਖੋ ਜੀਰਾ ਭੁੰਨ ਲਿਆ ਸੀ, ਇਹਦਾ ਮੈਂ ਮਸਾਲਾ ਤਿਆਰ ਕਰ ਲਿਆ, ਕੁੱਟ ਲਿਆ ਸੀਗਾ ਤੇ ਇਹ ਵੀ ਪਾ ਦਿੱਤਾ। ਔਰ ਇੰਨਾ ਸਵਾਦ, ਇੰਨਾ ਟੇਸਟੀ ਛਿੱਛਾ ਲੱਗਾ ਸੀ, ਬਹੁਤ ਜ਼ਿਆਦਾ ਵਧੀਆ। ਮੇਰੀ ਮੰਮੀ ਨੂੰ ਵੀ ਬਹੁਤ ਪਸੰਦ ਆਇਆ, ਕਿਉਂਕਿ ਮੈਂ ਹਜੇ ਅੰਬੀਆਂ ਨਾ ਥੋੜ੍ਹੀਆਂ ਘੱਟ ਸੀ, ਅਗਰ ਜ਼ਿਆਦਾ ਹੁੰਦੀਆਂ ਤਾਂ ਬਹੁਤ ਟੇਸਟੀ ਲੱਗਣਾ ਸੀਗਾ।
ਪਰ ਫਿਰ ਵੀ ਬਹੁਤ ਵਧੀਆ ਲੱਗਿਆ। ਤੇ ਦੇਖੋ, ਰੈਡੀ ਹੋ ਗਿਆ। ਬਸ ਇੰਨਾ ਇਹਦਾ ਹੈ ਨਹੀਂ, ਮਤਲਬ ਸਿੰਪਲ ਤਰੀਕੇ ਨਾਲ ਹੀ ਬਣ ਜਾਂਦਾ। ਬਹੁਤ ਆਸਾਨ ਆ ਸ਼ੀਸ਼ਾ ਬਣਾਉਣਾ, ਤੁਸੀਂ ਵੀ ਟਰਾਈ ਜ਼ਰੂਰ ਕਰਿਓ ਇੱਦਾਂ ਹੀ ਇੱਕ ਵਾਰ। ਤੇ ਸ਼ੀਸ਼ਾ ਬਣਾ ਕੇ ਮੈਂ ਫਰਿੱਜ 'ਚ ਰੱਖ ਲਿਆ, ਕਿਉਂਕਿ ਠੰਡਾ ਹੀ ਵਧੀਆ ਲੱਗਦਾ ਆ। ਠੰਡੇ ਪਾਣੀ 'ਚ ਇਹਨੂੰ ਜੋ ਆਪਾਂ ਸਮਾਨ ਪਾਉਣਾ, ਠੰਡੇ ਪਾਣੀ 'ਚ ਹੀ ਪਾਉਣਾ ਨਾ। ਤੇ ਉਹਨੂੰ ਮੈਂ ਫਰਿੱਜ 'ਚ ਰੱਖ ਦਿੱਤਾ ਆ। ਤੇ ਹੁਣ ਵਾਰੀ ਆ ਗਈ ਆ ਆਲੂ ਮਟਰ ਦੀ ਸਬਜ਼ੀ ਬਣਾਉਣ ਲੱਗੀ ਆ ਮੈਂ। ਤੇ ਮੈਂ ਸਬਜ਼ੀ ਬਣਾ ਲਈ ਸੀ, ਉਸ ਤੋਂ ਬਾਅਦ ਰੋਟੀ ਬਣਾਉਣੀ ਸੀ। ਔਰ ਇੰਨੀ ਹਨੇਰੀ, ਤੂਫਾਨ, ਬਾਰਿਸ਼, ਮੀਂਹ ਇੰਨਾ ਤੇਜ਼ ਆਇਆ, ਲਾਈਟ ਵੀ ਚਲ ਗਈ ਸੀ। ਰੋਟੀ ਬਣਾਉਂਦੇ ਬਣਾਉਂਦੇ, ਮਤਲਬ ਰੋਟੀ ਬਣਾਉਣੀ ਤਾਂ ਸੀ ਮੈਂ ਜਲਦੀ, ਬਟ 11 ਹੀ ਵੱਜ ਗਏ ਸੀਗੇ ਬਣਾਉਂਦੇ ਬਣਾਉਂਦੇ, ਕਿਉਂਕਿ ਜਿੱਦਾਂ ਤੁਹਾਨੂੰ ਪਤਾ ਹੀ ਹੈ, ਸਾਡੀ ਕਿਚਨ ਬਾਹਰਲੀ ਸਾਈਡ ਆ, ਔਰ ਜਦੋਂ ਬਾਰਿਸ਼ ਆਈ, ਬਾਰਿਸ਼ ਸਿੱਧੀ ਸਾਡੀ ਕਿਚਨ ਵੱਲ ਆਉਂਦੀ ਸੀਗੀ ਤਾਂ ਬਹੁਤ ਜ਼ਿਆਦਾ ਪਾਣੀ ਉੱਧਰਲੀ ਸਾਈਡ ਆਉਂਦਾ ਪਿਆ ਸੀਗਾ ਤੇ ਫਿਰ ਖੜ੍ਹਨਾ ਕਿੱਦਾਂ ਸੀ? ਇਸ ਲਈ ਫਿਰ ਮੈਂ ਕਿਹਾ ਹੁਣ ਬਾਰਿਸ਼ ਹਟੂਗੀ, ਫਿਰ ਹੀ ਮੈਂ ਰੋਟੀ ਬਣਾਉਂਗੀ। ਮੇਰੀ ਮੰਮਾ ਵੀ ਕਹਿੰਦੇ, ਕੋਈ ਨਹੀਂ, ਬਾਰਿਸ਼ ਹਟ ਲੈਣ ਦੇ, ਫਿਰ ਹੀ ਰੋਟੀ ਬਣਾਈਂ। ਤੇ ਬਾਕੀ ਸਾਰਾ ਸਮਾਨ ਆਲਮੋਸਟ ਤਿਆਰ ਕਰ ਲਿਆ ਸੀਗਾ। ਤੇ ਇੱਥੇ ਬਾਅਦ 'ਚੋਂ ਖਾਣਾ ਪੀਣਾ ਅਸੀਂ ਖਾ ਲਿਆ ਸੀ, ਰੋਟੀ ਪਾਣੀ ਖਾ ਲਿਆ ਸੀ। ਮੌਸਮ ਬਹੁਤ ਵਧੀਆ ਹੋ ਗਿਆ ਸੀ। ਇੱਥੇ ਮਸਤੀ ਟਾਈਮ ਚੱਲ ਰਿਹਾ ਸੀਗਾ। ਇਹਦੇ ਬਾਬੂ ਦੇ ਪਾਪਾ ਮਸਤੀ ਕਰ ਰਹੇ ਸੀ। ਤਰਬੂਜ ਕੱਟਿਆ ਸੀਗਾ, ਉਹ ਲਾਸਟ ਤੇ ਰਹਿ ਗਏ ਸੀ, ਇਹੀ ਕਹਿ ਰਹੇ ਸੀ ਕਿ ਖਾ ਲਓ ਸਾਰੇ, ਆ ਜਾਓ। ਤੇ ਇੱਥੇ ਬਾਬੂ ਵੀ ਲੱਗਿਆ ਹੋਇਆ ਸੀ ਆਪਣੀ ਮਸਤੀ 'ਚ, ਸਾਰੇ ਹੀ ਲੱਗੇ ਹੋਏ ਸੀ ਮਸਤੀ 'ਚ। ਮੰਮੀ ਨੇ ਗੁੜੀਆ ਰਾਣੀ ਨੂੰ ਫੜਿਆ ਸੀਗਾ ਕਿਉਂਕਿ ਉਹ ਰੋਂਦੀ ਸੀ ਥੋੜ੍ਹਾ ਜਿਹਾ, ਤੇ ਮੈਂ ਕਿਹਾ, ਮੰਮਾ ਤੁਸੀਂ ਘੁਮਾ ਲਓ ਥੋੜ੍ਹਾ ਜਿਹਾ, ਤੇ ਮੈਂ ਆਪਣਾ ਨਾ ਵਲੋਗ the and ਕਰਨ ਲੱਗੀ ਸੀ। ਫਿਰ ਮੈਂ ਕਿਹਾ ਇਹਨਾਂ ਦੀ ਚੁਗਲਬੰਦੀ ਜਿਹੀ ਉਹ ਨੋਟ ਕਰ ਲਵਾਂ। ਤੇ ਚਲੋ, ਹੁਣ ਆਪਾਂ ਇੱਥੇ ਵੀਡੀਓ the and ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੋਗ 'ਚ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ।